ਓਮ ਬਿਰਲਾ ਲੋਕ ਸਭਾ ਦੇ ਸਪੀਕਰ ਚੁਣ ਲਏ ਗਏ ਨੇ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੋਕ ਸਭਾ ਦੇ ਸਪੀਕਰ ਚੁਣ ਲਏ ਗਏ ਨੇ ਓਮ ਬਿਰਲਾ। ਸੋ NDA ਦੇ ਵੱਲੋਂ ਉਹਨਾਂ ਨੂੰ ਚੋਣ ਦੇ ਲਈ ਉਤਾਰਿਆ ਗਿਆ ਸੀ। ਤਾਂ ਓਮ ਬਿਰਲਾ ਜੋ ਕਿ ਪਹਿਲਾਂ ਵੀ ਲੋਕ ਸਭਾ ਦੇ ਸਪੀਕਰ ਰਹੇ ਨੇ ਤੇ ਹੁਣ ਫੇਰ ਇੱਕ ਵਾਰ ਮੁੜ ਤੋਂ ਓਮ ਬਿਰਲਾ ਲੋਕ ਸਭਾ ਦੇ ਸਪੀਕਰ ਚੁਣ ਲਏ ਗਏ ਨੇ। ਖੁਦ ਪ੍ਰਧਾਨ ਮੰਤਰੀ ਮੋਦੀ ਔਰ ਰਾਹੁਲ ਗਾਂਧੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਸੀ ਤੇ ਕਿਰਨ ਰਿਜੀਜੂ ਉਹਨਾਂ ਨੂੰ ਜਿਹੜਾ ਉਸ ਕੁਰਸੀ ਤੇ ਬਿਠਾ ਕੇ ਆਉਂਦੇ ਨੇ। ਔਰ ਇਸ ਵੇਲੇ ਓਮ ਬਿਰਲਾ ਲੋਕ ਸਭਾ ਸਪੀਕਰ ਜਿਹੜੇ ਨੇ ਉਹ ਚੁਣ ਲਏ ਗਏ ਨੇ। ਇਸ ਵੇਲੇ ਦੀ ਅਹਿਮ ਖਬਰ, ਕਿਉਂਕਿ ਦੋਹਾਂ ਧਿਰਾਂ ਦੇ ਵਿੱਚ ਜਿਹੜੀ ਹੈ ਇਸ ਨੂੰ ਲੈ ਕੇ ਤਣਾ ਤਣੀ ਜ਼ਰੂਰ ਸੀ ਕਿ ਇੱਕ ਪਾਸੇ ਡਿਪਟੀ ਸਪੀਕਰ ਦੇ ਅਹੁਦੇ ਦੀ ਗੱਲ ਪਹਿਲਾਂ ਜੋ ਕਿ ਇੰਡੀਆ ਗੱਠਜੋੜ ਕਹਿ ਰਿਹਾ ਕਿ ਅਸੀਂ ਕੀਤੀ ਸੀ ਕਿ ਸਾਨੂੰ ਡਿਪਟੀ ਸਪੀਕਰ ਜਿਹੜਾ ਉਹ ਸਾਡੇ ਦੇ ਵਿੱਚੋਂ ਬਣਾਇਆ ਜਾਵੇ, ਪਰ ਉਸ ਨੂੰ ਲੈ ਕੇ ਕੋਈ ਗੱਲਬਾਤ ਅੱਗੇ ਨਹੀਂ ਵੱਧ ਸਕੀ। ਤਾਂ ਸਪੀਕਰ ਦੀ ਚੋਣ ਨੂੰ ਲੈ ਕੇ ਫਿਰ VOTING ਦੀ ਗੱਲ ਕਹੀ ਗਈ ਹੈ ਤੇ ਉਸ ਤੋਂ ਬਾਅਦ ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਓਮ ਬਿਰਲਾ ਲੋਕ ਸਭਾ ਦੇ ਸਪੀਕਰ ਚੁਣ ਲਏ ਗਏ ਨੇ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਕੇ ਸੁਰੇਸ਼ ਨੂੰ ਇੰਡੀਆ ਗੱਠਜੋੜ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਪਰ ਓਮ ਬਿਰਲਾ। ਸੋ ਇਸ ਵੇਲੇ ਐਡੀਟਰ ਇਨ ਚੀਫ ਜਗਦੀਪ ਸੰਧੂ ਜੀ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ। ਜਗਦੀਪ ਜੀ, ਜੋ VOTING ਦੀ ਗੱਲ ਹੋ ਰਹੀ ਸੀ ਕਿ ਉਹ ਪ੍ਰੋਸੈਸ ਕੰਪਲੀਟ ਹੋ ਕੇ ਓਮ ਬਿਰਲਾ, ਕਿਉਂਕਿ ਇਸ ਵੇਲੇ ਜੋ ਜਾਣਕਾਰੀ ਆ ਰਹੀ ਹੈ ਕਿ ਓਮ ਬਿਰਲਾ ਨੂੰ ਲੋਕ ਸਭਾ ਦਾ ਸਪੀਕਰ ਜਿਹੜਾ ਚੁਣ ਲਿਆ ਗਿਆ।
ਕੁਲਦੀਪ, ਓਮ ਬਿਰਲਾ ਜਿਹੜੇ ਆ ਵੌਇਸ ਵੋਟ ਦੇ ਜ਼ਰੀਏ ਉਹਨਾਂ ਨੂੰ ਸਪੀਕਰ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਗਿਆ ਔਰ ਜਿਹੜਾ ਓਪੋਜੀਸ਼ਨ ਹੈ ਉਹਨਾਂ ਨੇ ਵੀ VOTING ਦੀ ਮੰਗ ਨਹੀਂ ਕੀਤੀ। ਸੋ ਧਵਨੀ ਮਤ ਕਹਿੰਦੇ ਆ ਜਿਹਨੂੰ, ਵੌਇਸ ਵੋਟ ਕਹਿੰਦੇ ਆ, ਉਹਦੇ ਜ਼ਰੀਏ ਜਿਹੜੇ ਓਮ ਬਿਰਲਾ ਦੂਸਰੀ ਵਾਰ ਲੋਕ ਸਭਾ ਦੇ ਸਪੀਕਰ ਚੁਣੇ ਗਏ। ਔਰ ਥੋੜੀ ਦੇਰ ਪਹਿਲਾਂ ਹੀ ਪ੍ਰਧਾਨ ਮੰਤਰੀ ਜਿਹੜੇ ਉਹ ਆਪਣੀ ਚੇਅਰ ਤੋਂ ਉੱਠ ਕੇ ਉਹਨਾਂ ਨੇ ਨਾ ਸਿਰਫ ਜਾ ਕੇ ਓਮ ਬਿਰਲਾ ਨੂੰ ਕੰਗ੍ਰੈਚੁਲੇਟ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਸੀਟ ਤੱਕ ਉਹਨਾਂ ਨੇ ਐਸਕੌਰਟ ਕੀਤਾ। ਔਰ ਇਸ ਤੋਂ ਬਾਅਦ ਦੇਖਿਆ ਗਿਆ ਕਿ ਜਿਹੜੇ ਲੀਡਰ ਆਫ ਓਪੋਜੀਸ਼ਨ ਰਾਹੁਲ ਗਾਂਧੀ ਨੇ ਉਹ ਵੀ ਉੱਥੇ ਪਹੁੰਚੇ ਔਰ ਉਹਨਾਂ ਨੇ ਕੰਗ੍ਰੈਚੁਲੇਟ ਕੀਤਾ। ਜਿਵੇਂ ਕਿ ਕਿਆਸ ਅਰਾਈਆਂ ਚੱਲ ਰਹੀਆਂ ਸੀ ਕਿ ਸ਼ਾਇਦ ਇਸ ਤੇ VOTING ਕਰਾਈ ਜਾਏਗੀ, ਲੇਕਿਨ ਓਪੋਜੀਸ਼ਨ ਨੂੰ ਪਤਾ ਸੀ ਨੰਬਰ ਘੱਟ ਨੇ, ਸੋ ਉਹਨਾਂ ਨੇ ਆਖਰੀ ਮਿੰਟ ਤੇ VOTING ਜਿਹੜੀ ਹੈ ਉਹਨਾਂ ਨੇ ਟਾਲ ਦਿੱਤੀ। ਲੇਕਿਨ ਜਿਹੜੀ ਵੌਇਸ ਵੋਟ ਦੇ ਜ਼ਰੀਏ ਓਪੋਜੀਸ਼ਨ ਜਿਹੜੀ ਹੈ ਉਹਨਾਂ ਨੇ ਜ਼ਰੂਰ ਜਿਹੜਾ ਹੈ ਇਸ ਦਾ ਵਿਰੋਧ ਕੀਤਾ ਸੀ। ਲੇਕਿਨ ਫਿਲਹਾਲ ਇੱਕ ਹਿਸਟਰੀ ਬਣ ਚੁੱਕੀ ਹੈ ਕਿ ਬਲਰਾਮ ਜਾਖੜ ਤੋਂ ਬਾਅਦ ਕਾਂਗਰਸ ਦੇ ਜਿਹੜੇ ਬਲਰਾਮ ਜਾਖੜ ਦੋ ਵਾਰ ਸਪੀਕਰ ਰਹਿ ਚੁੱਕੇ ਆ ਔਰ ਹੁਣ ਓਮ ਬਿਰਲਾ ਜਿਹੜੇ ਆ ਦੂਜੀ ਵਾਰ ਸਪੀਕਰ ਬਣ ਚੁੱਕੇ ਆ। ਔਰ ਹੁਣ ਪ੍ਰਧਾਨ ਮੰਤਰੀ ਜਿਹੜੇ ਆ ਉਹ ਜਿਹੜੇ ਓਮ ਬਿਰਲਾ ਨੇ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਪਿਛਲੀ ਟਰਮ 'ਚ ਕੰਮ ਹੈ ਉਸ ਦਾ ਉਹਨੂੰ ਗਿਣਾ ਰਿਹਾ। ਹਾਲਾਂਕਿ ਜਿਹੜਾ ਪਿਛਲੀ ਵਾਰ ਲੋਕ ਸਭਾ ਦੀ ਗੱਲ ਕਰੀਏ ਤੇ ਸ਼ਾਇਦ ਪਹਿਲਾ ਮੌਕਾ ਸੀ ਕਿ ਜਦੋਂ ਲੋਕ ਸਭਾ ਦਾ ਕੰਮ ਕਾਫੀ ਘੱਟ ਚੱਲਿਆ ਗਿਆ, ਕਿਉਂਕਿ ਓਪੋਜੀਸ਼ਨ ਔਰ ਜਿਹੜਾ ਹਾਕਮ ਧਿਰ ਸੀ ਉਹਨਾਂ ਵਿੱਚ ਇੰਨੀਆਂ ਕੁ ਮੁਸ਼ਕਲਾਂ, ਇੰਨਾ ਕੁ ਗਤੀਰੋਧ ਬਣਿਆ ਰਿਹਾ ਕਿ ਉਸ ਕਰਕੇ ਜਿਹੜਾ ਉਹਨਾਂ ਦੀ ਆਪਸ 'ਚ ਜਿਹੜੀਆਂ ਪ੍ਰੋਬਲਮਸ ਰਹੀਆਂ। ਲੇਕਿਨ ਹੁਣ ਇਸ ਵਾਰ ਚੁਣੌਤੀਆਂ ਕਾਫੀ ਵੱਡੀਆਂ ਨੇ, ਕਿਉਂਕਿ ਓਪੋਜੀਸ਼ਨ ਕੋਲ ਵੀ ਲਗਭਗ ਦੋ ਸੌ ਤੇਤੀ ਐਮਪੀਜ਼ ਹੈ। ਸੋ ਹੁਣ ਜਿਹੜਾ ਹੈ ਹਾਊਸ ਵੀ ਥੋੜਾ ਬਦਲਿਆ ਦਿਖੇਗਾ ਔਰ ਦੇਖਣ ਵਾਲੀ ਗੱਲ ਹੋਏਗੀ ਕਿ ਓਮ ਬਿਰਲਾ ਆਪਣੇ ਆਪ ਨੂੰ ਕਿਵੇਂ ਉੱਥੇ ਅਸਰਟ ਕਰਦੇ ਆ। ਫਿਲਹਾਲ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹ ਉਹਨਾਂ ਦਾ ਉਹਨਾਂ ਨੂੰ ਧੰਨਵਾਦ ਜਿਹੜਾ ਹੈ ਉਹ ਮਤਾ ਪੇਸ਼ ਕੀਤਾ ਉਹਨਾਂ ਨੇ। ਔਰ ਜਿਵੇਂ ਅਸੀਂ ਦੇਖਿਆ ਕਿ ਓਮ ਬਿਰਲਾ ਦਾ ਜਿਹੜਾ ਪ੍ਰਸਤਾਵ ਸੀ ਉਹ ਪ੍ਰਧਾਨ ਮੰਤਰੀ ਨੇ ਖੁਦ ਪੇਸ਼ ਕੀਤਾ ਸੀ। ਉਸ ਤੋਂ ਬਾਅਦ ਜਿਹੜੇ ਰਾਜਨਾਥ ਸਿੰਘ ਹੈ ਉਹਨਾਂ ਨੇ ਪ੍ਰਸਤਾਵ ਨੂੰ ਸਪੋਰਟ ਕੀਤਾ ਸੀ। ਔਰ ਤਸਵੀਰਾਂ ਖੂਬਸੂਰਤ ਨੇ, ਕਿਉਂਕਿ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ ਕਿ ਪ੍ਰਧਾਨ ਮੰਤਰੀ ਔਰ ਰਾਹੁਲ ਗਾਂਧੀ ਇੱਕੋ ਫਰੇਮ 'ਚ ਦਿਖਣ, ਲੇਕਿਨ ਪ੍ਰਧਾਨ ਮੰਤਰੀ ਔਰ ਰਾਹੁਲ ਗਾਂਧੀ ਦੋਨੋਂ ਇਕੱਠੇ ਓਮ ਬਿਰਲਾ ਦੀ ਕੁਰਸੀ ਤੱਕ ਪਹੁੰਚੇ, ਉਹਨਾਂ ਨੂੰ ਉੱਥੇ ਬਿਠਾਇਆ ਗਿਆ ਔਰ ਉਹਨਾਂ ਨੂੰ ਕੰਗ੍ਰੈਚੁਲੇਟ ਕੀਤਾ ਗਿਆ। ਸੋ ਕੀ ਇਹ ਜਿਹੜੀ ਜਿਹੜਾ ਇਹ ਵਾਰਮਨੈਸ ਹੈ ਕੀ ਆਉਣ ਵਾਲੇ ਪੰਜ ਸਾਲ 'ਚ ਦਿਖਦੀ ਰਹੇਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਇੱਕ ਵਾਰ ਇੱਕ ਫਰੇਮ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਔਰ ਅੱਜ ਦੋਨੋਂ ਉੱਥੇ ਜਿਹੜੀ ਸਪੀਕਰ ਦੀ ਕੁਰਸੀ ਹੈ ਉੱਥੇ ਮੌਜੂਦ ਸੀ ਔਰ ਪ੍ਰਧਾਨ ਮੰਤਰੀ ਨੇ ਖੁਦ ਰਾਹੁਲ ਗਾਂਧੀ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਵੀ ਅੱਗੇ ਆ ਕੇ ਉਹਨਾਂ ਨੂੰ thanks ਕਹੋ। ਸੋ ਇਹੋ ਜਿਹੀ ਤਸਵੀਰ ਸ਼ਾਇਦ ਅੱਗੇ ਜ਼ਿਆਦਾ ਨਾ ਦੇਖਣ ਨੂੰ ਮਿਲੇ, ਕਿਉਂਕਿ ਓਪੋਜੀਸ਼ਨ ਔਰ ਜਿਹੜੀ ਸਰਕਾਰ ਹੈ ਉਹਨਾਂ ਵਿੱਚ ਕਈ ਮਸਲੇ ਇਹੋ ਜਿਹੇ ਹੋਣਗੇ ਜਿੱਥੇ ਤਿੱਖੀ ਨੋਕ-ਝੋਕ ਵੇਖਣ ਨੂੰ ਮਿਲੇਗੀ। ਲੇਕਿਨ ਅੱਜ ਦੀ ਤਸਵੀਰ ਬੇਹੱਦ ਖੂਬਸੂਰਤ, ਜਿੱਥੇ ਲੀਡਰ ਆਫ ਓਪੋਜੀਸ਼ਨ ਔਰ ਪ੍ਰਾਈਮ ਮਿਨਿਸਟਰ ਇੱਕੋ ਫਰੇਮ ਦੇ ਵਿੱਚ ਉਹਨਾਂ ਨੇ ਜਾ ਕੇ ਸਪੀਕਰ ਨੂੰ ਗੱਦੀ ਤੇ ਬਿਠਾਇਆ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜਾ NDA ਹੈ ਕੀ ਉਹ ਇੰਡੀਆ ਗੱਠਜੋੜ ਨੂੰ ਡਿਪਟੀ ਸਪੀਕਰ ਦੀ ਕੁਰਸੀ ਜਿਹੜੀ ਹੈ ਉਹ ਆਫਰ ਕਰੇਗਾ ਜਾਂ ਉਹ ਆਪਣਾ ਇਸ ਤੇ ਹੀ VOTING ਕਰਾਉਣਗੇ। ਸੋ ਆਉਣ ਵਾਲੇ ਦਿਨਾਂ ਵਿੱਚ ਇਸ ਬਾਰੇ ਪਤਾ ਚੱਲ ਪਏਗਾ। ਬਲਦੀਪ।
ਜਗਦੀਪ ਜੀ, ਇੱਕ ਵਾਰ ਪਹਿਲਾਂ ਵੀ ਰਾਹੁਲ ਗਾਂਧੀ ਸੰਸਦ ਦੇ ਵਿੱਚ ਹੀ ਜਿਹੜਾ ਉੱਠ ਕੇ ਪ੍ਰਧਾਨ ਮੰਤਰੀ ਮੋਦੀ ਨੂੰ ਜਿਹੜਾ ਉਹ ਜੱਫੀ ਪਾਉਣ ਦੇ ਲਈ, ਉਹਨਾਂ ਨਾਲ ਹੱਥ ਮਿਲਾਉਣ ਦੇ ਲਈ ਚਲੇ ਗਏ ਸੀ। ਖੈਰ, ਪਰ ਹੁਣ ਜਗਦੀਪ ਜੀ, ਇਸ ਤੋਂ ਬਾਅਦ ਹੁਣ ਕਿਉਂਕਿ ਡਿਪਟੀ ਸਪੀਕਰ ਵੱਲ ਨਜ਼ਰਾਂ ਹੋਣਗੀਆਂ ਤਾਂ ਬਹੁਤ ਉਮੀਦ ਜਤਾਈ ਜਾ ਸਕਦੀ ਹੈ ਕਿ ਜਿਸ ਤਰੀਕੇ ਨਾਲ ਵਾਇਸ VOTING ਦੇ ਤਹਿਤ ਹੀ ਓਮ ਬਿਰਲਾ ਦੀ ਚੋਣ ਹੋ ਗਈ ਹੈ ਸਪੀਕਰ ਦੇ ਲਈ, ਤਾਂ ਬਹੁਤ ਮੁਮਕਿਨ ਹੈ ਕਿ ਡਿਪਟੀ ਸਪੀਕਰ ਲਈ ਵੀ ਕੋਈ ਚੋਣ ਜਿਹੜੀ ਹੈ ਉਹ ਨਾ ਹੀ ਹੋਵੇ।
ਬਲਦੀਪ, ਦੇਖਣ ਵਾਲੀ ਗੱਲ ਹੋਏਗੀ ਕਿ ਓਪੋਜੀਸ਼ਨ ਨੇ VOTING ਤੇ ਜ਼ੋਰ ਨਹੀਂ ਦਿੱਤਾ ਔਰ ਵੌਇਸ ਵੋਟ ਦੇ ਜ਼ਰੀਏ ਉਹਨਾਂ ਨੇ ਓਮ ਬਿਰਲਾ ਦੇ ਅਗੇਂਸਟ ਜ਼ਰੂਰ ਉਹਨਾਂ ਨੇ VOTING ਕੀਤੀ। ਵੌਇਸ ਵੋਟ ਜਿਹੜੀ ਸਪੀਕਰ ਜਿਹੜੇ ਪੁਕਾਰਦੇ ਕਿ ਕਿੰਨੇ ਆਏਜ਼ ਨੇ ਔਰ ਕਿੰਨੇ ਨੋਜ਼ ਨੇ, ਉਹਦੇ ਵਿੱਚ ਜ਼ਰੂਰ ਕੀਤਾ ਗਿਆ, ਲੇਕਿਨ VOTING ਨਹੀਂ ਹੋਈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ NDA ਵੀ ਜਾਂ ਗੱਲ ਕਰੀਏ ਕਿ ਬੀਜੇਪੀ ਦੀ, ਉਹ ਆਪਣੀ ਫਰਾਖਦਿਲੀ ਦਿਖਾਣਗੇ ਔਰ ਡਿਪਟੀ ਸਪੀਕਰ ਦਾ ਜਿਹੜਾ ਹੈ ਉਹ ਦੇਣਗੇ ਉਹਨਾਂ ਨੂੰ ਅਹੁਦਾ। ਇਹ ਦੇਖਣ ਵਾਲੀ ਗੱਲ ਹੋਏਗੀ, ਲੇਕਿਨ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਵਾਰ ਗਲੇ ਦੋਨੋਂ ਮਿਲੇ ਸੀ, ਉਸ ਤੋਂ ਬਾਅਦ ਸ਼ਾਇਦ ਇੰਨੀ ਨਜ਼ਦੀਕੀ ਦੋਨਾਂ ਦੀ, ਪ੍ਰਧਾਨ ਮੰਤਰੀ ਮੋਦੀ ਔਰ ਰਾਹੁਲ ਗਾਂਧੀ ਦੀ ਅੱਜ ਦੇਖਣ ਨੂੰ ਮਿਲੀ ਹੈ। ਸੋ ਕੀ ਇਹੋ ਜਿਹੀ ਪਿਕਚਰ ਜਿਹੜੀ ਹੈ ਅਠਾਰਵੀਂ ਲੋਕ ਸਭਾ 'ਚ ਆਮ ਤੌਰ ਤੇ ਦੇਖਣ ਨੂੰ ਮਿਲੇਗੀ? ਕਿਉਂਕਿ ਪਿਛਲੇ ਲੋਕ ਸਭਾ 'ਚ ਸਭ ਤੋਂ ਘੱਟ ਕੰਮ ਹੋਇਆ ਸੀ, ਉੱਥੇ ਬਹੁਤ ਸਾਰੇ ਮੁੱਦਿਆਂ ਤੇ ਓਪੋਜੀਸ਼ਨ ਵਾਕਆਊਟ ਕਰ ਦਿੰਦਾ ਸੀ ਜਾਂ ਉਹਨਾਂ ਨੂੰ ਬਾਹਰ ਕਰ ਦਿੱਤਾ ਜਾਂਦਾ ਸੀ। ਹੋਰ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਦੇਸ਼ ਦੇ ਜਿਹੜੇ ਸੈਂਸਿਟਿਵ ਮੁੱਦੇ ਆ ਜਾਂ ਕੋਈ ਵੀ ਮੁੱਦੇ ਆ, ਉਹਨਾਂ ਨੂੰ ਡਿਸਕਸ ਕੀਤਾ ਜਾਊਗਾ। ਔਰ ਬੇਹੱਦ ਖੂਬਸੂਰਤ ਤਸਵੀਰਾਂ, ਜਦੋਂ ਓਮ ਬਿਰਲਾ ਨੂੰ ਲੈ ਕੇ ਜਾਣਾ ਸੀ ਕੁਰਸੀ ਤੇ, ਉਸ ਤੋਂ ਪਹਿਲਾਂ ਜਿਹੜੇ ਰਾਹੁਲ ਗਾਂਧੀ ਉਹਨਾਂ ਨੇ ਪ੍ਰਧਾਨ ਮੰਤਰੀ ਨਾਲ ਹੱਥ ਮਿਲਾਇਆ ਔਰ ਉਹਨਾਂ ਨੂੰ ਕੰਗ੍ਰੈਚੁਲੇਟ ਕੀਤਾ ਔਰ ਉਹਨਾਂ ਨੇ ਸੀਟ ਤੇ ਜਾ ਕੇ ਸਪੀਕਰ ਦੀ ਉੱਥੋਂ ਤੱਕ ਉਹਨਾਂ ਨੂੰ ਐਸਕੌਰਟ ਕੀਤਾ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਇਹਨੂੰ ਰੈਸਿਪਰੋਕੇਟ ਕੀਤਾ ਜਾਂਦਾ ਔਰ ਜਿਹੜੇ ਡਿਪਟੀ ਸਪੀਕਰ ਦਾ ਪਦ ਹੈ ਕੀ ਇੰਡੀਆ ਗੱਠਜੋੜ ਨੂੰ ਮਿਲੇਗਾ। ਇਸ ਬਾਰੇ ਵੀ ਥੋੜੀ ਦੇਰ ਤੱਕ ਜਿਹੜੀ ਹੈ ਤਸਵੀਰ ਕਲੀਅਰ ਹੋ ਜਾਏਗੀ। ਕੁਲਦੀਪ।
ਬਹੁਤ ਸ਼ੁਕਰੀਆ ਜਗਦੀਪ ਜੀ ਸਾਡੇ ਨਾਲ ਜੁੜਨ ਦੇ ਲਈ ਔਰ ਸੋ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਸਾਂਝੀ ਕਰਨ ਦੇ ਲਈ। ਸੋ ਲੋਕ ਸਭਾ ਸਪੀਕਰ ਇਸ ਵੇਲੇ ਬਣ ਗਏ ਨੇ ਓਮ ਬਿਰਲਾ।